ਤਰਨਤਾਰਨ ਜ਼ਿਲ੍ਹਾ ਪੁਲਿਸ ਵੱਲੋਂ ਢੋਡੀਆਂ ਬੈਂਕ ਡਕੈਤੀ ਵਿੱਚ ਲੋੜੀਂਦਾ ਗੈਂਗਸਟਰ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਪੁਲਿਸ ਐਨਕਾਊਂਟਰ ਦੌਰਾਨ ਸਾਥੀ ਸਮੇਤ ਗ੍ਰਿਫਤਾਰ। ਮੁਕੱਦਮਾ ਨੰਬਰ 172 ਮਿਤੀ 21/12/2023, ਜੁਰਮ 307, 186 ਆਈਪੀਸੀ, ਅਸਲਾ ਐਕਟ, ਥਾਣਾ ਝਬਾਲ। ਜ਼ਿਲ੍ਹਾ ਤਰਨਤਾਰਨ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਕੇਂਦਰੀ ਏਜੰਸੀਆਂ ਅਤੇ ਹਿਊਮਨ ਇੰਟ ਨਾਲ ਕੀਤੀ ਗਈ ਕਾਰਵਾਈ ਸੰਬੰਧੀ ਦੋਸ਼ੀ ਚਰਨਜੀਤ ਸਿੰਘ, ਪਰਮਿੰਦਰ ਸਿੰਘ, ਬਰਾਮਦੀ ਇੱਕ ਪਿਸਟਲ 30 ਬੋਰ, ਇੱਕ ਪਿਸਟਲ 32 ਬੋਰ, ਇੱਕ ਮੋਟਰਸਾਈਕਲ ਸਪਲੈਂਡਰ। ਮਾਨਯੋਗ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ, ਐਸਐਸਪੀ ਤਰਨਤਾਰਨ ਜੀ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਅਤੇ ਗੈਂਗਸਟਰਾਂ ਨੂੰ ਨੱਥ ਪਾਉਣ ਲਈ ਚਲਾਈ ਗਈ ਮੁਹਿੰਮ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਮਨਿੰਦਰ ਸਿੰਘ ਆਈਪੀਐਸ, ਐਸਐਸਪੀ ਹੈੱਡਕੁਆਰਟਰ, ਐਸਪੀ ਤਰਨਤਾਰਨ ਦੀ ਨਿਗਰਾਨੀ ਹੇਠ ਸ਼੍ਰੀ ਅਰੁਣ ਸ਼ਰਮਾ ਡਾਕਟਰ ਐਸਪੀ ਤਰਨਤਾਰਨ ਦੀ ਜ਼ੇਰ ਸਰਗਰਮੀ ਇੰਸਪੈਕਟਰ ਪ੍ਰਭਜੀਤ ਸਿੰਘ ਇੰਚਾਰਜ ਸੀਆਈਏ ਤਰਨਤਾਰਨ ਸਮੇਤ ਪੁਲਿਸ ਪਾਰਟੀ ਪਿੰਡ ਮੰਨਤ ਤੋਂ ਟੰਡ ਰੋਡ ਪੁਲਿਸ ਸੂਆ ਬਾਦ ਰਕਬਾ ਐਮਾ ਕਲਾਂ ਪਰ ਮੌਜੂਦ ਸੀ, ਜਿਸ ਦੌਰਾਨ ਹਿਊਮਨ ਇੰਟ ਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਉਹ ਸੂਚਨਾ ਮਿਲੀ ਕਿ ਨਾਮੀ ਗੈਂਗਸਟਰ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਆਪਣੇ ਸਾਥੀ ਸਮੇਤ ਝਬਾਲ ਏਰੀਆ ਵਿੱਚ ਘੁੰਮ ਰਿਹਾ ਹੈ, ਜਿਸ ਦੌਰਾਨ ਪੁਲਿਸ ਪਾਰਟੀ ਨੂੰ ਇੱਕ ਮੋਟਰਸਾਈਕਲ ਸਪਲੈਂਡਰ ਪਰ ਸਵਾਰ ਦੋ ਮੋਨੇ ਨੌਜਵਾਨ ਪਿੰਡ ਤੋਂ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਪੁਲਿਸ ਪਾਰਟੀ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ, ਜੋ ਮੋਟਰਸਾਈਕਲ ਚਾਲਕ ਵੱਲੋਂ ਚਲਾਕੀ ਨਾਲ ਮੋਟਰਸਾਈਕਲ ਨੂੰ ਲਿੰਕ ਰੋਡ ਪੁਲ ਸੂਆ ਬਾਬਾ ਬੁੱਢਾ ਸਾਹਿਬ ਵੱਲੋਂ ਨੂੰ ਮੋੜ ਕੇ ਭਜਾ ਲਿਆ। ਤਰਨਤਾਰਨ ਤੋਂ ਚੀਫ ਬਿਊਰੋ ਪੁਰਸ਼ੋਤਮ ਸ਼ਰਮਾ ਤੇ ਚੀਫ ਬਿਊਰੋ ਮਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡੇ ਕੋਲ ਚਰਨਜੀਤ ਏਲੀਅਸ ਜਿਹੜਾ ਰਾਜੂ ਸ਼ੂਟਰ ਸੀਗਾ, ਇਹਦੇ ਤੇ 8-9 ਮੁਕੱਦਮੇ, ਟੋਟਲ 8 ਪਹਿਲੇ ਸੀਗੇ, ਨੌਵਾਂ ਇੱਕ ਢੋਟੀਆਂ ਜਿਹੜਾ ਬੈਂਕ ਡਕੈਤੀ ਕਰਨ ਆਏ ਸੀਗੇ। ਤਾਂ ਉੱਥੇ ਜਦੋਂ ਬੈਂਕ ਡਕੈਤੀ ਤੇ ਪੀਸੀਆਰ ਦੀ ਗੱਡੀ ਪਹੁੰਚ ਜਾਂਦੀ ਹੈ ਤਾਂ ਇਹ ਅਸਫਲ ਹੋ ਜਾਂਦੀ ਡਕੈਤੀ, ਪਰ ਜਾਂਦੇ ਹੋਏ ਰਾਜੂ ਸ਼ੂਟਰ ਨੇ ਫਾਇਰ ਕੀਤਾ ਸੀ ਤੇ ਜਿਹਦੇ ਤੇ ਏਐਸਆਈ ਬਲਵਿੰਦਰ ਸਿੰਘ ਕਾਫੀ ਇੰਜਰਡ ਹੋ ਗਿਆ ਸੀਗਾ ਔਰ ਦੋ ਤਿੰਨ ਸਰਜਰੀਜ਼ ਹੋਈਆਂ ਉਹਨਾਂ ਦੀਆਂ। ਉਦੋਂ ਤੋਂ ਹੀ ਅਸੀਂ ਇਹਦੇ ਪਿੱਛੇ ਚੜ੍ਹੇ ਹੋਏ ਸੀਗੇ। ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਪੁਖਤਾ ਕਿ ਇਹ ਝਬਾਲ ਦੀ ਏਰੀਏ 'ਚ ਕਿਸੇ ਕੋਈ ਜਾਂ ਤਾਂ ਪਨਾਹ ਲੈਣ ਆਊਗਾ ਜਾਂ ਕੋਈ ਉੱਧਰ ਨੂੰ ਕੰਮ ਸੀਗਾ। ਉੱਥੇ ਜਿਹੜੀ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕੀਤੀ ਗਈ ਸੀਗੀ, ਸੀਆਈਏ ਟੀਮ ਜਿਹੜੀ ਸੀਗੀ ਉਹਨੂੰ ਇਹ ਉਹਦੇ ਨਾਲ ਟਾਕਰਾ ਹੋ ਗਿਆ। ਉੱਥੇ ਇਹਨੇ ਜਿਹੜਾ ਪਿਸਟਲ ਦੋ ਸੀਗੇ ਇਹਦੇ ਕੋਲ, ਇਹਨੇ ਬਰਸਟ ਮਾਰਿਆ ਤੇ ਉਹਦੇ ਤੇ ਗੱਡੀ ਤੇ ਉਹਨਾਂ ਦੇ ਫਾਇਰ ਲੱਗੇ। ਉਹਨਾਂ ਨੇ ਜਵਾਬੀ ਜਦੋਂ ਫਾਇਰਿੰਗ ਕੀਤੀ ਹੈ ਤੇ ਇਹਦੇ ਦੋ ਗਨ ਸ਼ਾਟ ਲੱਗੇ ਔਰ ਇਹਨੂੰ ਐਪਰੀਹੈਂਡ ਕਰ ਲਿਆ ਤੇ ਨਾਲ ਇਹਦੇ ਦੂਜਾ ਮੁੰਡਾ ਸੀਗਾ ਜਿਹੜਾ ਤੁਹਾਡੇ ਕੋਲ ਪੇਸ਼ ਹੈ, ਪਿੱਛੇ ਖੜ੍ਹਾ ਇਹ ਸੀ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਅੱਗੇ?
ਇਹ ਤਾਂ ਜੇਰੇ ਇਲਾਜ ਹੈ ਜੀ ਹਜੇ, ਇਹਨੂੰ ਪੀਜੀਆਈ ਰੈਫਰ ਕਰਤਾ ਤੇ ਦੂਸਰਾ ਇਹਨਾਂ ਦੀ ਅਰੈਸਟ ਪੈ ਗਈ, ਅੱਗੇ ਇੰਟਰੋਗੇਸ਼ਨ ਕਰ ਰਹੇ ਹਾਂ। ਇੱਕ ਇਹਦੇ ਚ ਪੀਟਰ ਹੈਗਾ ਜਿਹੜਾ ਪਨਾਹ ਨੂੰ ਦਿੰਦਾ ਅੱਗੇ, ਉਹਦਾ ਇਹ ਭਰਾ ਹੈਗਾ ਜਿਹੜਾ ਮੁੰਡਾ ਪਿੱਛੇ ਖੜ੍ਹਾ ਤੁਹਾਡੇ ਕੋਲ।
ਪਰਮਿੰਦਰ ਸਿੰਘ।
ਸਰ, ਕਿੰਨੇ ਕੁ ਲਗਭਗ ਫਾਇਰ ਹੋਏ ਉਧਰ ਜਿਹੜੇ ਆਰਮਸ ਕ੍ਰੋਸਿੰਗ?
ਇੱਕ ਤਾਂ ਬਰਸਟ ਉਹਨੇ ਮਾਰਿਆ ਸੀ ਜੀ, 5 ਤੋਂ 6, 5 ਸ਼ਾਇਦ ਰਾਉਂਡ ਜਾਂ 6 ਰਾਉਂਡ ਉੱਧਰੋਂ ਫਾਇਰ ਹੋਏ ਸੀਗੇ ਤੇ ਇੱਕ ਦੋ ਪਿਸਟਲ ਸੀਗੇ ਉਹਦੇ ਕੋਲ, ਇੱਕ ਉਹਨੇ ਕੱਢ ਕੇ ਚਲਾਇਆ ਸੀ ਤੇ ਪੁਲਿਸ ਵੱਲੋਂ 10 ਤੋਂ 12 ਦੇ ਕਰੀਬ ਫਾਇਰ ਹੋਏ।
ਮੁਲਾਜ਼ਮ ਬਚ ਗਏ?
ਮੁਲਾਜ਼ਮ ਸਾਰੇ ਬਚ ਗਏ, ਗੱਡੀ ਤੇ ਲੱਗਿਆ।
ਠੀਕ ਹੈ ਸਰ। ਹੋਰ ਕੋਈ ਇੱਕੋ ਹੀ ਹੈ?